ਇੱਕ ਮੈਂ ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ ਕਲੈਰੀਫਾਈ ਕਰਦਾ, ਕਾਂਗਰਸ ਜਮਾਤ ਘੱਟ ਗਿਣਤੀਆਂ ਦੀ, ਦਲਿਤ ਭਾਈਚਾਰੇ ਦੀ, ਪਛੜੀ ਸ਼੍ਰੇਣੀਆਂ ਦੀ ਤੇ ਨੈਸ਼ਨਲਿਸਟ ਤੇ ਸੈਕੂਲਰ ਲੋਕਾਂ ਦੀ ਜਮਾਤ ਜੀ। ਜੇ ਪ੍ਰਧਾਨ ਜੀ ਕੋਲੋਂ ਬਾਈ ਚਾਂਸ ਕੋਈ ਗੱਲ ਨਿਕਲੀ ਹੈ ਤੇ ਉਹਨਾਂ ਨੇ ਮਾਫੀ ਮੰਗ ਲਈ, ਸਾਨੂੰ ਸਾਰਿਆਂ ਨੂੰ ਮਾਫ ਕਰਨਾ ਚਾਹੀਦਾ। ਪੰਜਾਬੀ ਤੇ ਇਹੋ ਜਿਹੇ ਨੇ ਕਿ ਜਦੋਂ ਵੀ ਕੋਈ ਮਾਫੀ ਮੰਗਦਾ, ਕੋਈ ਆਪਣੀ ਗਲਤੀ ਕਬੂਲਦਾ ਹੈ, ਤੇ ਉਸ ਗਲਤੀ ਨੂੰ ਸਾਨੂੰ ਮੰਨ ਲੈਣਾ ਚਾਹੀਦਾ ਹੈ ਤੇ ਸਾਨੂੰ ਕਬੂਲ ਲੈਣਾ ਚਾਹੀਦਾ ਹੈ ਤੇ ਉਸ ਗੱਲ ਨੂੰ ਛੱਡ ਦੇਣਾ ਚਾਹੀਦਾ ਹੈ। ਤਾਂ ਮੈਂ ਇਹ ਬੇਨਤੀ ਕਰੂੰਗਾ, ਉਹਨਾਂ ਨੇ ਜੇ ਉਹਨਾਂ ਕੋਈ ਸ਼ਬਦਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ ਹੈ ਤੇ ਉਹਨਾਂ ਨੇ ਖੁਦ ਇਸ ਗੱਲ ਨੂੰ ਮੰਨਿਆ ਕਿ ਮੈਨੂੰ ਇਸ ਗੱਲ ਦੀ ਮਾਫੀ ਦਿੱਤੀ ਜਾਏ ਤੇ ਸਾਨੂੰ ਬਹੁਤਾ ਲੰਬਾ ਨਹੀਂ ਇਹਨੂੰ ਖਿੱਚਣਾ ਚਾਹੀਦਾ।
Thank you, thank you.
ਇੱਕ ਮੈਂ ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ ਕਲੈਰੀਫਾਈ ਕਰਦਾ, ਕਾਂਗਰਸ ਜਮਾਤ ਘੱਟ ਗਿਣਤੀਆਂ ਦੀ, ਦਲਿਤ ਭਾਈਚਾਰੇ ਦੀ, ਪਛੜੀ ਸ਼੍ਰੇਣੀਆਂ ਦੀ ਤੇ ਨੈਸ਼ਨਲਿਸਟ ਤੇ ਸੈਕੂਲਰ ਲੋਕਾਂ ਦੀ ਜਮਾਤ ਜੀ। ਜੇ ਪ੍ਰਧਾਨ ਜੀ ਕੋਲੋਂ ਬਾਈ ਚਾਂਸ ਕੋਈ ਗੱਲ ਨਿਕਲੀ ਹੈ ਤੇ ਉਹਨਾਂ ਨੇ ਮਾਫੀ ਮੰਗ ਲਈ, ਸਾਨੂੰ ਸਾਰਿਆਂ ਨੂੰ ਮਾਫ ਕਰਨਾ ਚਾਹੀਦਾ। ਪੰਜਾਬੀ ਤੇ ਇਹੋ ਜਿਹੇ ਨੇ ਕਿ ਜਦੋਂ ਵੀ ਕੋਈ ਮਾਫੀ ਮੰਗਦਾ, ਕੋਈ ਆਪਣੀ ਗਲਤੀ ਕਬੂਲਦਾ ਹੈ, ਤੇ ਉਸ ਗਲਤੀ ਨੂੰ ਸਾਨੂੰ ਮੰਨ ਲੈਣਾ ਚਾਹੀਦਾ ਹੈ ਤੇ ਸਾਨੂੰ ਕਬੂਲ ਲੈਣਾ ਚਾਹੀਦਾ ਹੈ ਤੇ ਉਸ ਗੱਲ ਨੂੰ ਛੱਡ ਦੇਣਾ ਚਾਹੀਦਾ ਹੈ। ਤਾਂ ਮੈਂ ਇਹ ਬੇਨਤੀ ਕਰੂੰਗਾ, ਉਹਨਾਂ ਨੇ ਜੇ ਉਹਨਾਂ ਕੋਈ ਸ਼ਬਦਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ ਹੈ ਤੇ ਉਹਨਾਂ ਨੇ ਖੁਦ ਇਸ ਗੱਲ ਨੂੰ ਮੰਨਿਆ ਕਿ ਮੈਨੂੰ ਇਸ ਗੱਲ ਦੀ ਮਾਫੀ ਦਿੱਤੀ ਜਾਏ ਤੇ ਸਾਨੂੰ ਬਹੁਤਾ ਲੰਬਾ ਨਹੀਂ ਇਹਨੂੰ ਖਿੱਚਣਾ ਚਾਹੀਦਾ।
Thank you, thank you.